ਸੋ ਅੱਜ ਆਪਣੇ ਟੂਰ ਦਾ ਤੀਜਾ ਦਿਨ ਹੈ ਜੀ। ਸਾਰੇ ਜਿੰਨੇ ਆਪਣੇ ਸਾਥੀ ਨੇ, ਤਾਂ ਅੱਜ ਅਸੀਂ ਸਾਊਥ ਗੋਆ ਵੱਲ ਨੂੰ ਚੱਲੇ ਹਾਂ। ਸਾਊਥ ਗੋਆ ਦੇ ਜਿਹੜੇ ਜਿਹੜੇ ਟੂਰਿਸਟ ਪੁਆਇੰਟ ਨੇ, ਉਹ ਤੁਹਾਨੂੰ ਦਿਖਾਵਾਂਗੇ ਚੱਲ ਕੇ ਅੱਗੇ ਜਾ ਕੇ। ਸਵੇਰੇ 10, 10:30 ਵਜੇ ਹੋਟਲ ਤੋਂ ਬ੍ਰੇਕਫਾਸਟ ਕਰਕੇ ਚੱਲੇ ਸੀ। ਨਿਕਲਦੇ ਸਾਰ ਹੀ ਜਿਹੜਾ ਜਾਮ ਨੇ ਸਾਡਾ ਸਵਾਗਤ ਕੀਤਾ ਹੈ। ਡਰਾਈਵਰ ਸਾਹਿਬ ਕਹਿ ਰਹੇ ਨੇ ਕਿ ਵੀ ਜਾਮ ਨੇ ਜਿਹੜੇ ਇੱਥੇ ਅਕਸਰ ਲੱਗ ਜਾਂਦੇ ਨੇ, ਕਿਉਂਕਿ ਟੂਰਿਸਟ ਪੁਆਇੰਟ ਹੈ। ਜਦੋਂ ਵੀ ਤੁਸੀਂ ਜਾਣਾ ਹੈ, ਖਾਸ ਕਰਕੇ ਏਅਰਪੋਰਟ ਵੱਲ ਨੂੰ, ਤਾਂ ਆਪਦਾ ਸਮਾਂ ਥੋੜ੍ਹਾ ਜਿਹਾ ਰੱਖ ਕੇ ਚੱਲਿਓ, ਕਿਉਂਕਿ ਜਾਮ ਦੇ ਵਿੱਚ ਐ ਨਹੀਂ ਪਤਾ ਵੀ ਕਿੰਨਾ ਟਾਈਮ ਤੁਹਾਨੂੰ ਲੱਗ ਜਾਵੇ। ਪਰ ਜਿਹੜੀ ਧੱਕਾ ਮੁੱਕੀ ਹੈ, ਦੇਖੋ ਇੱਥੇ ਵੀ ਚੱਲਦੀ ਹੈ। ਡਰਾਈਵਰ ਸਾਡਾ ਪਹਿਲਾਂ ਦੂਸਰੀ ਲਾਈਨ 'ਚ ਸੀ, ਧੱਕੇ ਨਾਲ ਹੀ ਗੱਡੀ ਹੁਣ ਇੱਧਰ ਵਾੜ ਦਿੱਤੀ ਗਈ ਹੈ। ਤਾਂ ਇਹ ਜਿਹੜੀ ਪੰਜਾਬੀਆਂ ਦੀ ਸਾਡੀ ਆਦਤ ਹੈ, ਉਹ ਇੱਥੇ ਵੀ ਜਿਹੜੀ ਮਸ਼ਹੂਰ ਹੈ ਗੋਆ ਦੇ ਵਿੱਚ ਵੀ। ਸਾਡੇ ਡਰਾਈਵਰ ਸਾਹਿਬ ਨੇ ਹਿੰਮਤ ਕਰੀ ਹੈ ਤਾਂ ਗੱਡੀ ਕੱਢੀ ਹੈ, ਪਰ ਜਾਮ ਨੇ ਜਿਹੜੇ ਇੱਥੇ ਵੀ ਤੁਹਾਡਾ ਸਵਾਗਤ ਕਰਨਗੇ। ਲਓ ਜੀ, ਗੋਆ ਦੀ ਰਾਜਧਾਨੀ ਪਣਜੀ ਦੇ ਵਿੱਚ ਅੱਜ ਆਪਾਂ ਸਫ਼ਰ ਕਰ ਰਹੇ ਹਾਂ। ਤੇ ਪੁਲ ਦੇਖੋ, ਇਹ ਰਿਵਰ ਹੈ। Okay, okay, okay. ਤੇ ਡਰਾਈਵਰ ਸਾਹਿਬ ਦੱਸ ਰਹੇ ਨੇ ਵੀ ਇਹਦੇ ਵਿੱਚ ਕੈਸੀਨੋ ਹੈ। ਤੇ ਦੇਖੋ, ਪੁਲ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ ਰਿਵਰ ਦੇ ਉੱਪਰ, ਜਿਹੜਾ ਪਣਜੀ ਨੂੰ ਜਦੋਂ ਜਾਂਦੇ ਆਪਾਂ ਸਫ਼ਰ ਕਰਦੇ ਹਾਂ।
इसका नीचे क्रूज भी है।
क्रूज भी है इसमें? ਸੋ ਇਹ ਦੱਸ ਰਹੇ ਨੇ ਗਾਈਡ ਸਾਹਿਬ ਵੀ इसमें ਕਰੂਜ਼ ਵੀ ਚੱਲਦਾ ਜਿਹੜਾ ਨੀਚੇ ਇਹਦੇ। ਭਾਵੇਂ ਕਿ ਚਰਚ ਦੇ ਅੰਦਰ ਵੀਡੀਓਗ੍ਰਾਫੀ ਮਨ੍ਹਾ ਹੈ, ਪਰ ਥੋੜ੍ਹੀਆਂ ਬਹੁਤੀਆਂ ਤਸਵੀਰਾਂ ਜਿਹੜੀਆਂ ਮਿਊਜ਼ੀਅਮ ਦੇ ਵਿੱਚ ਲੱਗੀਆਂ ਹੋਈਆਂ ਨੇ, ਤੁਹਾਨੂੰ ਘੱਟ ਆਵਾਜ਼ ਨਾਲ ਅਸੀਂ ਦਿਖਾਉਂਦੇ ਹਾਂ। ਛੱਤ ਦੇਖੋ, ਬਹੁਤ ਹੀ ਪੁਰਾਣਾ ਮਿਊਜ਼ੀਅਮ ਹੈ ਇਹ। ਜਿਹੜੀ ਇੰਨੀ ਉਚਾਈ ਦੇ ਉੱਪਰ ਇਹ ਮਿਊਜ਼ੀਅਮ ਖੜ੍ਹਾ ਹੈ, ਤੁਸੀਂ ਦੇਖੋ ਵੀ ਕੰਧ ਦੀ ਚੌੜਾਈ ਦੇਖੋ, ਕਿੰਨੀ ਹੋਣੀ ਚੌੜਾਈ ਜੀ ਇਹਦੀ ਕੰਧ ਦੀ? 5 ਫੁੱਟ ਵਾਂਗੂ ਹੋਊ ਜੀ। 5-6 ਫੁੱਟ ਦੇ ਵਿੱਚ ਜਿਹੜੀ ਚਿਣਾਈ ਲਾਈ ਹੋਈ ਹੈ, ਜਿਹੜੀਆਂ ਇਹਦੀਆਂ ਕੰਧ ਦੀਆਂ ਦੀਵਾਰਾਂ ਇੰਨੀਆਂ ਚੌੜੀਆਂ ਨੇ, ਤਾਂ ਹੀ ਇੰਨੀ ਜਿਹੜੀ ਬਿਲਡਿੰਗ ਖੜ੍ਹੀ ਹੈ ਪੁਰਾਣੀ। ਇਹ ਸਾਰੀਆਂ ਤਸਵੀਰਾਂ ਅੰਦਰ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ। ਸੈਲਾਨੀਆਂ ਦੀ ਬਹੁਤ ਵੱਡੀ ਭੀੜ ਜਿਹੜੀ ਇਸ ਮਿਊਜ਼ੀਅਮ ਦੇ, ਜਿਹੜੀ ਸਾਊਥ ਗੋਆ ਤੇ ਮਿਊਜ਼ੀਅਮ ਬਣਿਆ ਹੋਇਆ, ਲੱਗੀ ਹੋਈ ਹੈ। ਹੋਟਲ ਤੋਂ ਕਰੀਬ ਘੰਟੇ ਕੁ ਤੋਂ ਬਾਅਦ ਜਿਹੜਾ ਸਾਡਾ ਪੁਆਇੰਟ ਹੈ, ਉਹ ਇਹ ਮਿਊਜ਼ੀਅਮ ਹੈ, ਜਿਹੜਾ ਚਰਚ ਦੇ ਮਿਊਜ਼ੀਅਮ ਬਣਿਆ ਹੋਇਆ ਹੈ। ਗੋਆ ਦੇ ਵਿੱਚ ਚਰਚ ਨੇ ਜਿਹੜੇ ਬਹੁਤ ਹੀ ਖੂਬਸੂਰਤ ਪੁਰਾਣੇ ਚਰਚ ਬਣੇ ਹੋਏ ਨੇ। ਕਾਫੀ ਚਰਚ ਨੇ ਜਿਹੜੇ ਖੰਡਰ ਵੀ ਹੋ ਚੁੱਕੇ ਨੇ, ਕਾਫੀ ਚਰਚ ਅਜੇ ਠੀਕ ਲੋਕੇਸ਼ਨਾਂ ਦੇ ਵਿੱਚ ਨੇ। ਪਰ ਤੁਸੀਂ ਜਦੋਂ ਵੀ ਆਉਣਾ ਹੈ ਤਾਂ ਇਹਨਾਂ ਦਾ ਆਨੰਦ ਹੈ ਜਿਹੜਾ ਦੇਖਣ ਦਾ, ਧਰਮ ਭਾਵੇਂ ਤੁਹਾਡਾ ਕੋਈ ਵੀ ਹੈ, ਪਰ ਆਨੰਦ ਇਹਨਾਂ ਦਾ ਬਹੁਤ ਵੱਖਰਾ ਹੈ। ਅੰਦਰ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਜ਼ਿਆਦਾ ਜਿਹੜੇ ਫੋਰਨਰ ਨੇ, ਉਹ ਇਹ ਦੇਖਣ ਲਈ ਵੱਡੀ ਗਿਣਤੀ ਦੇ ਵਿੱਚ ਜਿਹੜੀ ਭੀੜ ਹੈਗੀ, ਉਹ ਉਮੜੀ ਹੋਈ ਹੈਗੀ। ਅੰਦਰੋਂ ਜਿਹੜੀਆਂ ਚਰਚ ਦੀਆਂ ਤਸਵੀਰਾਂ, ਅੰਦਰ ਫੋਟੋਗ੍ਰਾਫੀ ਮਨ੍ਹਾ ਹੈ, ਪਰ ਆਪਾਂ ਜਿਸ ਗੇਟ ਤੋਂ ਐਂਟਰ ਕੀਤੇ ਸੀ, ਉਹ ਮੈਂ ਤੁਹਾਨੂੰ ਦਿਖਾਉਣਾ। ਇਹ ਸਾਹਮਣੇ ਵਾਲਾ ਗੇਟ ਹੈ। ਇਹ ਜਿਹੜੀ ਮਿਊਜ਼ੀਅਮ ਦੀ ਸਾਹਮਣੇ ਤੋਂ ਤਸਵੀਰ ਹੈ, ਜਿੱਥੇ ਮੰਮੀ ਰੱਖੀ ਹੋਈ ਹੈ ਇੱਕ, ਮੰਨ ਲਓ ਮੁਰਦਾ ਲਾਸ਼ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ, ਉਹ ਰੱਖੀ ਹੋਈ ਹੈ।
ਇਹ ਸਾਰਾ ਜਿਹੜਾ ਸਾਊਥ ਗੋਆ ਦਾ ਏਰੀਆ ਹੈ ਚਰਚ ਦਾ, ਇਹ ਦੇਖੋ ਤੁਸੀਂ, ਇਹ ਮਿਊਜ਼ੀਅਮ ਵਾਲੀ ਸਾਈਡ ਆ ਗਈ, ਜਿੱਧਰ ਅਜਾਇਬ ਘਰ ਕਹਿ ਦਿੰਦੇ ਆਪਾਂ, ਉਹ ਬਣਿਆ ਹੋਇਆ ਹੈ। ਸੋ ਇਹਦੇ ਬਿਲਕੁਲ ਸਾਹਮਣੇ ਜਿਹੜਾ ਓਲਡ ਚਰਚ ਹੈ, ਜਿਹੜਾ ਤੁਹਾਨੂੰ ਦਿਖਾਇਆ ਪਹਿਲਾਂ, ਤਾਂ ਬਹੁਤ ਹੀ ਖੂਬਸੂਰਤ ਰਮਣੀਕ ਜਗ੍ਹਾ ਹੈ। ਕੋਸ਼ਿਸ਼ ਕਰਿਓ ਵੀ ਥੋੜਾ ਧੁੱਪ ਤੋਂ ਜਾਂ ਦੁਪਹਿਰ ਦੇ ਮੌਸਮ ਤੋਂ ਬਾਅਦ ਇੱਥੇ ਆਇਆ ਜਾਵੇ, ਕਿਉਂਕਿ ਹੁਣ ਤਾਂ ਮੌਸਮ ਠੀਕ ਹੈ, ਅੱਗੇ ਮਾਰਚ ਵਗੈਰਾ ਦੇ ਵਿੱਚ ਗਰਮੀ ਬਹੁਤ ਹੋ ਜੂ। ਬਹੁਤ ਸੋਹਣੀਆਂ ਤਸਵੀਰਾਂ ਨੇਗੀਆਂ ਇੱਥੇ ਤੇ ਬਹੁਤ ਹੀ ਪੁਰਾਤਨ ਇਮਾਰਤਾਂ ਨੇ। ਲਓ ਜੀ, ਇਹ ਦੇਖੋ ਤੁਸੀਂ, ਜਿਹੜੇ ਬਦਨਾਮ ਕਰ ਦਿੰਦੇ ਨੇ ਵੀ ਧਰਨਾ ਪੰਜਾਬ 'ਚ ਹੀ ਲੱਗਦਾ ਹੈ, ਧਰਨੇ ਤਾਂ ਹਰ ਜਗ੍ਹਾ ਲੱਗਦੇ ਨੇ। ਜਦੋਂ ਵੀ ਕੋਈ ਬੰਦਾ ਉਹਦੇ ਹੱਕਾਂ ਦਾ ਕਿਤੇ ਘਾਣ ਹੁੰਦਾ ਤਾਂ ਉਹ ਧਰਨਾ ਲਾਉਂਦੇ ਨੇ। ਤਾਂ ਇੱਥੇ ਵੀ ਜਿਹੜਾ ਗੋਆ ਦੇ ਵਿੱਚ ਤੁਹਾਨੂੰ ਧਰਨਾ ਲੱਗਿਆ ਹੋਇਆ ਦਿਖਿਆ ਹੈ। ਸਾਊਥ ਗੋਆ ਦਾ ਟੂਰ ਚੱਲ ਰਿਹਾ ਹੈਗਾ, ਤਾਂ ਅੱਜ ਸਾਊਥ ਜਗ੍ਹਾ ਟੂਰ, ਗੋਆ ਦੇ ਜਿਹੜੀਆਂ ਵੱਖ-ਵੱਖ ਟੂਰਿਸਟ ਪਲੇਸ ਨੇ ਉਹ ਦੇਖ। ਹੁਣ ਅਸੀਂ ਪਹੁੰਚੇ ਸੀ ਬਾਲਾਜੀ ਟੈਂਪਲ ਬਣਿਆ ਹੋਇਆ ਜਿਹੜਾ ਸਾਊਥ ਗੋਆ ਦੇ ਵਿੱਚ, ਬਹੁਤ ਹੀ ਖੂਬਸੂਰਤ ਅਤੇ ਰਮਣੀਕ ਜਗ੍ਹਾ ਹੈਗੀ। ਸੋ ਅੰਦਰ ਜਿਹੜੀ ਵੀਡੀਓਗ੍ਰਾਫੀ ਹੈ ਉਹ ਮਨਾਹੀ ਹੈ। ਤਾਂ ਟੈਂਪਲ ਬਹੁਤ ਪੁਰਾਣਾ ਤੇ ਯਾਦਗਾਰ ਬਣਿਆ ਹੋਇਆ ਹੈ। ਸਾਡੇ ਨਾਲ ਜਿਹੜੇ ਆਏ ਸੀ ਸਾਥੀ ਸਾਡੇ, ਅਸੀਂ ਨਤਮਸਤਕ ਹੋਏ ਸੀ ਟੈਂਪਲ ਤੇ ਮੰਦਿਰ ਦੇ ਵਿੱਚ, ਤਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਦੇਖੋ, ਪੂਰਾ ਲਾਈਨ ਦੇ ਵਿੱਚ ਜਚੇ ਹੋਏ ਨੇ, ਤਾਂ ਵੱਡੇ ਬਾਊ ਜੀਆਂ ਨਾਲ ਤੁਹਾਡੀ ਬਾਅਦ ਚ ਗੱਲ ਕਰਾਵਾਂਗੇ। ਸੋ ਵੱਖ-ਵੱਖ ਸਾਡੇ ਸਾਥੀ ਨੇ ਜਿਹੜੇ ਮਨਾ ਕਰ ਗਏ, ਕਹਿੰਦੇ ਵੀ ਵੱਡੇ ਬਾਊ ਜੀਆਂ ਕੋਲ, ਹੈੱਡ ਸਾਹਿਬ ਕੋਲ ਹੀ ਜਾਣਾ ਹੈਗਾ ਜਿਹੜਾ। ਤੇ ਬਾਊ ਜੀ, ਚਲੋ ਟੈਂਪਲ ਬਾਰੇ ਤਾਂ ਆਪਾਂ ਜਿਹੜੀ ਆਪਾਂ ਨੂੰ ਪਤਾ ਹੀ ਹੈਗਾ ਵੀ ਕਿਸ ਤਰ੍ਹਾਂ ਦੀ ਜਿਹੜੀ ਪ੍ਰਥਾ ਹੈਗੀ ਇੱਥੇ, ਪੁਰਾਤਨ ਟੈਂਪਲ ਹੈ। ਤਾਂ ਕਿਵੇਂ ਲੱਗ ਰਿਹਾ ਜਿਹੜਾ ਗੋਆ ਦਾ ਟੂਰ ਹੈ, ਜਿੱਥੇ ਆਪਾਂ ਚਰਚ ਵੀ ਦੇਖਿਆ, ਤਾਂ ਹੁਣ ਆਪਾਂ ਟੈਂਪਲ ਦੇਖਣ ਦੇ ਲਈ ਆਏ ਹੈਗੇ, ਮਤਲਬ ਹਰ ਪੱਖ ਦੇ ਦਰਸ਼ਨ ਜਿਹੜੇ ਹੋ ਰਹੇ ਨੇ, ਬੀਚਾਂ ਵੀ ਦੇਖੀਆਂ, ਕਿਵੇਂ ਲੱਗਦਾ ਗੋਆ ਦਾ ਟੂਰ?
ਮੈਨੂੰ ਬਹੁਤ ਵਧੀਆ ਟੂਰ ਲੱਗਿਆ ਜੀ।
ਆ ਨੇੜੇ ਲਾ ਲਓ ਮੇਰੇ।
ਮੈਨੂੰ ਬਹੁਤ ਵਧੀਆ ਟੂਰ ਲੱਗਿਆ ਜੀ। ਜਿਵੇਂ ਸਿੱਧੂ ਸਾਹਿਬ ਤੁਸੀਂ ਕਹਿ ਰਹੇ ਹੋ, ਸਮੁੰਦਰ ਦੇ ਬੀਚ ਵੀ ਦੇਖੇ, ਸਮੁੰਦਰ ਦੀ ਝਾਲਾਂ ਵੀ ਦੇਖੀਆਂ, ਉੱਥੇ ਇਸ਼ਨਾਨ ਵੀ ਕੀਤੇ ਤੇ ਚਰਚਾਂ ਵੀ ਦੇਖ ਕੇ ਹੁਣੀ ਆਏ ਆ। बाकी यहाँ का जो मौसम है पेड़ पौधों का, ऐसा मुझे कहीं और नहीं दिखाई दिया।
ਕੁਦਰਤ ਦੀ ਗੋਦ ਦੇ ਵਿੱਚ।
ਕੁਦਰਤ ਕੀ ਗੋਦ ਦੇ ਵਿੱਚ ਜਾਂ ਐਸੀ ਸਥਿਤੀ ਹਿਮਾਚਲ 'ਚ ਹੈ ਆਪਣੀ। ਤੋਂ ਇੱਥੇ ਆ ਕੇ ਜਿਹੜੇ ਆਪਾਂ ਹੁਣ ਇੱਥੇ ਆਏ ਹੀ ਹਾਂ, ਇਹ ਭਗਵਾਨ ਬਾਲਾਜੀ ਮਹਾਰਾਜ ਜੀ का मंदिर है। ਭਗਵਾਨ ਬਾਲਾਜੀ ਮਹਾਰਾਜ से ਆਸ਼ੀਰਵਾਦ ਲੈ ਕੇ ਉਹਦੇ ਨਾਲ ਲਗਵਾ ਹੀ ਸ੍ਰੀ ਗਣੇਸ਼ ਜੀ ਮਹਾਰਾਜ ਗੌਰਾਂ ਦੇ ਲਾਲ ਦਾ ਮੰਦਿਰ ਹੈ, ਉੱਥੋਂ ਵੀ ਆਸ਼ੀਰਵਾਦ ਲਿੱਤਾ। ਉਹਦੇ ਨਾਲ ਲਗਵਾ ਹੀ ਮਾਂ ਪਦਮਾਵਤੀ ਦਾ ਮੰਦਿਰ ਹੈ। ਬਹੁਤ ਆਇਆ, ਬਹੁਤ ਆਨੰਦ ਆਇਆ। बोलिए, सभी बोलेंगे, जय श्री राम, जय श्री राम, जय श्री राम।
ਪ੍ਰੇਮ ਬਾਬੂ, ਕਾਫੀ ਵਾਰੀ ਤੁਸੀਂ ਗੋਆ ਆ ਗਏ, ਤਾਂ ਕਿਵੇਂ ਲੱਗਦਾ ਗੋਆ ਦਾ ਟੂਰ?
ਗੋਆ ਦਾ ਟੂਰ ਬਹੁਤ ਵਧੀਆ ਜੀ, ਦੇਖਣ ਯੋਗ ਹੈ ਤੇ ਯਾਦਗਾਰ ਤਸਵੀਰਾਂ ਉਰੇ ਮੰਨ ਲਓ ਇੱਕ ਯਾਦਗਾਰ ਬਣ ਜਾਂਦੀ ਹੈ ਜੀ ਦੇਖਣ ਵਾਸਤੇ, ਘਰੇ ਬੱਚਿਆਂ ਵਾਸਤੇ ਬਹੁਤ ਵਧੀਆ।
ਮੌਸਮ ਵੀ ਠੀਕ ਹੈ ਫਰਵਰੀ ਦਾ?
ਮੌਸਮ ਬਹੁਤ ਠੀਕ ਹੈ ਜੀ, ਇਦੂੰ ਬਾਅਦ ਗਰਮੀ ਬਹੁਤ।
ਗਰਮੀ ਜ਼ਿਆਦਾ, ਬਰਸਾਤਾਂ ਸ਼ੁਰੂ ਹੋ ਜਾਣਗੀਆਂ।
ਜਨਵਰੀ ਦਾ ਟੂਰ ਵਧੀਆ ਹੈ ਇਹ, ਮੌਸਮ ਵਧੀਆ, ਨਾ ਗਰਮੀ ਹੈ ਤੇ ਨਾ ਹੀ ਠੀਕ, ਬਹੁਤ ਵਧੀਆ ਮੌਸਮ ਹੈ ਜੀ। ਤੇ ਬਾਕੀ ਬਹੁਤ ਵਧੀਆ ਉਰੇ ਦੇਖਣ ਨੂੰ ਬਹੁਤ ਕੁਝ ਮਿਲਿਆ।
ਅੱਗੇ ਦੇ ਦਿਓ ਜਸਵੀਰ ਜੀ ਨੂੰ ਮਾਈਕ। ਜਸਵੀਰ ਜੀ, ਸ਼ਾਰਟ ਦੇ ਵਿੱਚ ਤੁਸੀਂ ਵੀ ਦੱਸ ਦਿਓ। ਲਾ ਦੇ, ਲਾ ਦੇ ਜਸਵੀਰ, ਤੂੰ ਸੁਣਾ ਦੇ। ਪਹਿਲੀ ਵਾਰੀ ਆਏ ਹੋ ਟੂਰ ਗੋਆ ਦੇ ਵਿੱਚ, ਕਿਵੇਂ ਲੱਗਿਆ ਗੋਆ ਦਾ ਟੂਰ ਦੇਖ ਕੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਇੰਜੋਏ ਹੋਇਆ, ਮੌਸਮ ਦਾ ਆਨੰਦ ਮਾਣਿਆ। ਜਿਹੜਾ ਆਪਾਂ ਨੇ ਅੱਗੇ ਜਾ ਕੇ ਅਪ੍ਰੈਲ ਮਈ ਚ ਆਨੰਦ ਮਾਣਨਾ ਹੈ, ਉਹ ਅਸੀਂ ਹਾਂ, ਕੈਪਰੀਆਂ ਪੈ ਰਹੀਆਂ ਨੇ ਤੇ ਧਾਰਮਿਕ ਸਥਾਨ ਵੀ ਨੇ ਵਧੀਆ, ਰੱਬ ਦਾ, ਪਰਮਾਤਮਾ ਦਾ ਨਾਮ ਲੈਣ ਹਾਂ ਜੀ, ਹਾਂ।
ਉਹ ਇੱਥੇ ਹੋਣਾ। ਕੈਪਰੀਆਂ ਹੁਣ ਇੱਥੇ ਸ਼ੁਰੂ ਕਰਤੀਆਂ ਤੁਸੀਂ। ਰਲਮਾ ਮਿਲਮਾ ਸਾਰਾ ਕੁਝ ਹੈ। ਹਾਂਜੀ ਬਾਬੂ ਜੀ।
ਹਾਂਜੀ ਸਰ ਜੀ, ਅਸੀਂ ਗੋਆ ਦੇ ਟੂਰ ਤੇ ਚੱਲੇ, ਜਾਣ ਸਾਰ ਬੀਚ ਤੇ ਗਏ, ਬੀਚ ਤੇ ਆਨੰਦ ਮਾਣਿਆ। ਸਾਰੀ ਸਾਡੀ ਫੈਮਿਲੀ ਮੈਂਬਰ 16, ਬਹੁਤ ਵਧੀਆ ਆਨੰਦ ਲਿੱਤਾ।
ਠੀਕ ਲੱਗ ਰਿਹਾ ਟੂਰ ਦਾ?
ਬਹੁਤ ਵਧੀਆ ਟੂਰ।
ਬੋਰ ਤਾਂ ਨਹੀਂ ਹੋ ਰਹੇ?
ਬਹੁਤ ਵਧੀਆ ਟੂਰ ਸਰ ਜੀ। ਠੰਡ ਵੀ ਦੇਖੀ, ਗਰਮੀ ਵੀ ਦੇਖੀ।
ਮਨੋਰੰਜਨ ਪੂਰਾ ਹੋ ਰਿਹਾ।
ਸਾਰੇ ਪਾਸੇ ਦੇਖਿਆ ਅਸੀਂ।
-5 ਡਿਗਰੀ 'ਚ ਵੀ ਗਏ।
-5 ਡਿਗਰੀ 'ਚ ਵੀ ਅਸੀਂ ਗਏ। ਰਾਤ ਉੱਥੇ ਮਨੋਰੰਜਨ ਵਾਹਵਾ ਕਰਿਆ ਅਸੀਂ ਨੇ, ਬਰਫ਼ ਨਾਲ ਖੇਡੇ ਤੇ ਮੰਦਰਾਂ ਦੇ ਦਰਸ਼ਨ ਕਰੇ। ਬਹੁਤ ਵਧੀਆ ਟੂਰ ਰਿਹਾ ਸਰ।
ਚਲੋ।
ਬਰਫ਼ ਦੇ ਨਾਲ ਵੀ ਖੇਡੇ।
ਹਾਂਜੀ ਗੋਗੀ ਜੀ, ਕਿਵੇਂ ਲੱਗਦਾ ਹੈਗਾ?
ਵਧੀਆ ਲੱਗਿਆ ਜੀ।
ਨੇੜੇ ਲਾ ਲਓ ਮਾਈਕ ਥੋੜਾ ਜਿਹਾ। ਪਹਿਲੀ ਵਾਰੀ ਆਪਾਂ ਆਏ ਆਂਗੇ ਗੋਆ, ਮੈਂ ਵੀ ਪਹਿਲੀ ਵਾਰੀ ਆਇਆ, ਕਿਵੇਂ ਲੱਗਦਾ ਗੋਆ ਦਾ?
ਵਧੀਆ ਰਿਹਾ ਜੀ, ਵਧੀਆ ਰਿਹਾ।
ਆਉਣਾ ਚਾਹੀਦਾ ਸਾਥੀਆਂ ਨੂੰ।
ਰਿਹਾ ਜੀ। ਸਾਰੀਆਂ ਚੀਜ਼ਾਂ ਦਾ ਸੁਮੇਲ ਆ ਉਰੇ। ਧਾਰਮਿਕ ਜਗ੍ਹਾ ਤੇ ਵੀ ਗਏ।
ਵੱਖ-ਵੱਖ ਤਜਰਬੇ ਹੁੰਦੇ ਨੇਗੇ।
ਬੜਾ ਆਨੰਦ ਮਿਲਿਆ, ਝੀਲਾਂ ਤੇ ਵੀ ਗਏ।
ਖੁਸ਼ ਹੋ ਪੂਰੇ?
ਤੇ ਵੀ ਗਏ, ਪੂਰੇ ਖੁਸ਼ ਹਾਂ।
ਓਕੇ।